ਮਤਲਬ ਕਿ ਬੰਦੇ ਕਿੱਦਾਂ ਆਪਣੇ ਸਤਕਾਰ ਨੂੰ ਦੁਰਕਾਰ ਦੇ ਵਿੱਚ ਕਿੱਦਾਂ ਬਦਲਦੇ ਆ, ਬੰਦੇ ਖੁਦ ਹੀ ਬਦਲ ਲੈਂਦੇ ਆ। ਸਤਕਾਰ ਸਹਿਤ ਤੁਹਾਨੂੰ ਪ੍ਰਿਅੰਕਾ ਗਾਂਧੀ ਨੇ ਤੁਹਾਨੂੰ ਹੀ ਚੁਣਿਆ ਸੀਗਾ ਕਿ ਤੁਸੀਂ ਜਾਓ ਦੇਖੋ ਕਿਸਾਨਾਂ ਦੇ ਨਾਲ। ਉਹ ਕਹਿੰਦੇ ਮੈਨੂੰ ਉੱਥੇ ਮੇਰੇ ਨਾਲ ਗਲਤ ਕੰਮ ਕਰਾਉਣ ਵਾਸਤੇ, ਮੈਨੂੰ ਮਰਾਉਣ ਵਾਸਤੇ ਭੇਜਿਆ ਸੀ ਪ੍ਰਿਅੰਕਾ ਗਾਂਧੀ ਨੇ। ਕਹਿੰਦੇ ਸ਼ੋਭਾ ਦਿੰਦਾ, ਉਹਨਾਂ ਨੇ ਮੈਨੂੰ ਗੱਦਾਰ ਕਿਹਾ ਰਾਹੁਲ ਗਾਂਧੀ ਨੇ। ਭੱਜ ਲੈਂਦੇ ਤੁਸੀਂ ਬੀਜੇਪੀ ਵਾਲਿਆਂ ਕੋਲ, ਭੱਜ ਲੈਂਦੇ ਸੀਗੇ, ਭੱਜ ਲੈਂਦੇ ਸੀ। ਮੈਂ ਨਹੀਂ ਗੱਲ ਕਰਨੀ ਇਹਦੇ ਨਾਲ, ਇਹ ਕੌਣ ਆ? ਇਹ ਤੁਹਾਡਾ ਸੁਭਾਅ ਆ।
ਸੋ ਗੱਲ ਕਰਾਂਗੇ ਜੀ ਰਵਨੀਤ ਬਿੱਟੂ ਨੂੰ ਲੈ ਕੇ, ਜੋ ਉਹਨਾਂ ਨੇ ਹੁਣ ਇੱਕ ਵੱਡੀ ਗੱਲ ਕੀਤੀ। ਉਹਨੇ ਕਿਹਾ ਕਿ ਪ੍ਰਿਅੰਕਾ ਗਾਂਧੀ ਦੀ ਜਾਂਚ ਕਰਾਵਾਂਗੇ, ਕਿਉਂਕਿ ਜਦੋਂ ਕਿਸਾਨ ਅੰਦੋਲਨ ਸੀਗਾ ਤਾਂ ਮੈਨੂੰ ਕਿਸਾਨਾਂ ਦੇ ਨਾਲ ਮਿਲਣ ਦੇ ਲਈ ਪ੍ਰਿਅੰਕਾ ਗਾਂਧੀ ਨੇ ਭੇਜਿਆ ਗਿਆ ਸੀਗਾ ਜੀ।
ਮਤਲਬ ਕਿ ਬੰਦੇ ਕਿੱਦਾਂ ਆਪਣੇ ਸਤਕਾਰ ਨੂੰ ਦੁਰਕਾਰ ਦੇ ਵਿੱਚ ਕਿੱਦਾਂ ਬਦਲਦੇ ਆ, ਬੰਦੇ ਖੁਦ ਹੀ ਬਦਲ ਲੈਂਦੇ ਆ। ਉਹ ਜੇ ਕਿ ਸਿੱਖਣਾ ਹੋਵੇ ਕਿਸੇ ਨੂੰ ਤਾਂ ਰਵਨੀਤ ਬਿੱਟੂ ਤੋਂ ਸਿੱਖੋ। ਆਪਣੇ ਸਤਕਾਰ ਨੂੰ ਤਿਰਸਕਾਰ ਤੁਸੀਂ ਆਪਣੇ ਆਪ ਹੀ ਕਿੱਦਾਂ ਬਦਲਦੇ ਹੋ। ਉਸ ਟਾਈਮ ਤੁਹਾਡੇ ਤੇ ਬਹੁਤ ਵਿਸ਼ਵਾਸ ਕਰਦੇ ਸੀ ਪ੍ਰਿਅੰਕਾ ਗਾਂਧੀ ਬਾਬਿਓ। ਪ੍ਰਿਅੰਕਾ ਗਾਂਧੀ ਛੱਡੋ, ਰਾਹੁਲ ਗਾਂਧੀ ਤੁਹਾਡੇ ਤੇ ਬਹੁਤ ਵਿਸ਼ਵਾਸ ਕਰਦੇ ਸੀ ਕਿ ਤੁਸੀਂ ਵਫਾਦਾਰ ਬੰਦੇ ਸੀਗੇ ਕਾਂਗਰਸ ਦੇ, ਲੱਗਦੇ ਸੀ ਉਹਨਾਂ ਨੂੰ ਕਿ ਤੁਸੀਂ ਵਫਾਦਾਰ ਹੋ, ਕਿਉਂਕਿ ਤੁਹਾਡਾ ਦਾਦਾ ਜੀ ਪੰਜਾਬ ਦੇ ਵਿੱਚ ਉਹਨਾਂ ਨੇ ਮਾਰਤਾ, ਅੱਤਵਾਦੀਆਂ ਨੇ, ਖਾੜਕੂਆਂ ਨੇ ਮਾਰਤਾ ਸੀ, ਬੰਬ ਉਡਾਤਾ ਸੀ ਬੰਬ ਨਾਲ, ਤੇ ਤੁਹਾਡੇ ਪਰਿਵਾਰ ਨੂੰ ਉਹ ਉਹ ਸਤਿਕਾਰ ਦਿੰਦੇ ਸੀਗੇ। ਤੁਹਾਡਾ ਸਤਿਕਾਰ ਸਹਿਤ ਤੁਹਾਨੂੰ ਪ੍ਰਿਅੰਕਾ ਗਾਂਧੀ ਨੇ ਤੁਹਾਨੂੰ ਹੀ ਚੁਣਿਆ ਸੀਗਾ ਕਿ ਤੁਸੀਂ ਜਾਓ ਦੇਖੋ ਕਿਸਾਨਾਂ ਦੇ ਨਾਲ। ਸਤਿਕਾਰ, ਉਹ ਸਤਿਕਾਰ ਨੂੰ ਤਿਰਸਕਾਰ ਵਿੱਚ ਬਦਲਤਾ ਕੱਲ ਰਵਨੀਤ ਬਿੱਟੂ ਨੇ। ਕਿਵੇਂ ਬਦਲਿਆ? ਉਹ ਕਹਿੰਦੇ ਮੈਨੂੰ ਉੱਥੇ ਮੇਰੇ ਨਾਲ ਗਲਤ ਕੰਮ ਕਰਾਉਣ ਵਾਸਤੇ, ਮੈਨੂੰ ਮਰਾਉਣ ਵਾਸਤੇ ਭੇਜਿਆ ਸੀ ਪ੍ਰਿਅੰਕਾ ਗਾਂਧੀ ਨੇ। ਕਿਸਾਨ ਕਿਸਾਨਾਂ ਦੇ ਵਿੱਚ ਇੱਕ ਤੁਹਾਡੇ ਨਾਲ ਬੰਦੇ ਹੋਰ ਵੀ ਸੀਗੇ ਬਿੱਟੂ ਜੀ, ਕੀ ਉਹਨਾਂ ਦੀ ਵੀ ਸਾਜ਼ਿਸ਼ ਰਚੀ ਜੀ? ਉਹ ਤਾਂ ਅੱਜ ਕੱਲ੍ਹ ਅੱਜ ਵੀ ਕਾਂਗਰਸ 'ਚ ਨੇ, ਤੁਸੀਂ ਕਾਂਗਰਸ 'ਚ ਨਹੀਂ ਰਹੇ, ਬਲਕਿ ਤੁਸੀਂ ਮੰਤਰੀ ਹੋ ਬਹੁਤ ਵੱਡੇ ਅਹੁਦੇ ਤੇ। ਕਹਿੰਦੇ ਸ਼ੋਭਾ ਨਹੀਂ ਦਿੰਦਾ, ਉਹਨਾਂ ਨੇ ਮੈਨੂੰ ਗੱਦਾਰ ਕਿਹਾ ਰਾਹੁਲ ਗਾਂਧੀ ਨੇ, ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਠੀਕ ਹੈ, ਬਿਲਕੁਲ ਸਹੀ ਗੱਲ ਆ ਤੁਹਾਨੂੰ ਤੁਹਾਡੀ, ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਪਰ ਯਾਰ ਤੁਹਾਡਾ ਤਾਂ ਸਤਿਕਾਰ ਸ਼ਾਇਦ ਉਹਨਾਂ ਤੁਹਾਨੂੰ ਭੇਜਿਆ ਸੀ ਬਾਬਾ ਜੀ ਵੀ ਤੁਸੀਂ ਜਾਓ ਕਿਸਾਨਾਂ ਦੇ ਵਿੱਚ ਕੋਈ ਗੱਲ ਕਰੋ, ਕਰਕੇ ਜਾਓ, ਕਿ ਕਹਿੰਦੇ ਮੇਰੇ ਖਿਲਾਫ। ਉਹੀ ਸਮਾਂ ਨਾ ਜਦੋਂ ਤੁਸੀਂ ਹਰਜੀਤ ਗਰੇਵਾਲ ਦੇ ਨੂੰ ਭੱਜ ਕੇ ਪਏ ਸੀ, ਗਾਲਾਂ ਭਾਵੇਂ ਨਹੀਂ ਕੱਢੀਆਂ ਤੁਸੀਂ ਉਹਦੇ ਸਾਹਮਣੇ, ਪਰ ਗਾਲਾਂ ਵਾਂਗੂ ਹੀ ਕੰਮ ਸੀ ਤੁਹਾਡਾ ਉਹ। ਯਾਦ ਆ ਤੁਹਾਡੇ ਬੀਜੇਪੀ ਵਾਲੇ ਨੂੰ? ਉਸ ਟਾਈਮ ਤੁਹਾਨੂੰ ਬੀਜੇਪੀ ਵਾਲੇ ਕਿੰਨੇ ਬੁਰੇ ਲੱਗਦੇ ਸੀ। ਭੱਜ ਲੈਂਦੇ ਤੁਸੀਂ ਬੀਜੇਪੀ ਵਾਲੇ ਕੋਲ, ਭੱਜ ਲੈਂਦੇ ਸੀਗੇ, ਭੱਜ ਲੈਂਦੇ ਸੀ। ਮੈਂ ਨਹੀਂ ਗੱਲ ਕਰਨੀ ਇਹਦੇ ਨਾਲ, ਇਹ ਕੌਣ ਆ? ਇਹ ਤੁਹਾਡਾ ਸੁਭਾਅ ਆ। ਚੈੱਕ ਤੁਹਾਨੂੰ ਕਰਾਉਣਾ ਚਾਹੀਦਾ ਆਪਣੇ ਆਪ ਨੂੰ। ਤੁਹਾਡੇ ਸੁਭਾਅ ਦੇ ਵਿੱਚ ਇੱਕ ਬਹੁਤ ਵੱਡੇ ਵਿਦਵਾਨ ਨੇ ਕਿਹਾ ਸੀ, ਭਾਰਤ ਵਿੱਚ ਨੜਿਨਵੇਂ ਪਰਸੈਂਟ ਲੋਕ ਮਾਨਸਿਕ ਰੋਗੀ ਨੇ, ਬਸ ਡਿਕਲੇਅਰ ਕਰਨੇ ਬਾਕੀ ਨੇ, ਡਿਕਲੇਅਰ ਨਹੀਂ ਕੀਤੇ। ਮਾਨਸਿਕ ਰੋਗ ਥੋੜਾ ਵੀ ਉਹੀ ਹੁੰਦਾ ਜਿਹੜਾ ਕਿ ਬੰਦਾ ਮਾਨਸਿਕ ਰੋਗੀ। ਮਾਨਸਿਕ ਰੋਗ ਇਹ ਵੀ ਹੈ, ਜਿਵੇਂ ਆਪਣਾ ਕਈ ਵਾਰੀ ਮੈਂ ਬਾਰ-ਬਾਰ ਨੱਕ ਦੇ ਹੱਥ ਲਾਉਣਾ ਇਸ ਤਰ੍ਹਾਂ, ਭਾਵੇਂ ਕਿ ਮੇਰੀ ਮਜਬੂਰੀ ਹੈ, ਇਹ ਇਹ ਵੀ ਮਾਨਸਿਕ ਰੋਗ ਹੈ। ਮਾਨਸਿਕ ਰੋਗ ਇਹ ਵੀ ਆ ਵੀ ਬੰਦਾ ਬੈਠਾ ਬੜਾ ਗੋਡਾ ਹਿਲਾਈ ਜਾਂਦਾ, ਮਾਨਸਿਕ ਰੋਗ ਉਹ ਵੀ ਆ। ਮਾਨਸਿਕ ਰੋਗ ਉਹ ਵੀ ਆ, ਬੰਦਾ ਬਾਰ-ਬਾਰ ਐ ਦੇਖੇ ਐ ਦੇਖੇ ਇੱਧਰ। ਮਾਨਸਿਕ ਰੋਗ ਦੇ ਬੜੇ ਤਰੀਕੇ ਨੇ। ਮਾਨਸਿਕ ਰੋਗ ਇਹ ਇਹ ਵੀ ਆ ਯਕਦਮ ਤੁਸੀਂ ਰਿਐਕਟ ਕਰੋ। ਮਾਨਸਿਕ ਰੋਗ ਇਹ ਵੀ ਆ ਕਿ ਤੁਸੀਂ ਆਪਣੇ ਸਿਧਾਂਤਾਂ ਨੂੰ ਛੱਡ ਕੇ ਦੂਜੇ ਸਿਧਾਂਤ ਅਪਣਾ ਲਓ, ਇਹ ਵੀ ਇੱਕ ਮਾਨਸਿਕ ਰੋਗ ਹੈ। ਮਾਨਸਿਕ ਰੋਗ ਦੀਆਂ ਬਹੁਤ ਕੈਟਾਗਰੀਆਂ ਨੇ। ਤਾਂ ਇਹ ਕਿਹਾ ਸੀ ਕਿਸੇ ਵਿਦਵਾਨ ਨੇ ਕਿ ਨੜਿਨਵੇਂ ਪਰਸੈਂਟ ਲੋਕ ਭਾਰਤ ਦੇ ਮਾਨਸਿਕ ਰੋਗੀ ਨੇ, ਬਸ ਡਿਕਲੇਅਰ ਕਰਨੇ ਬਾਕੀ ਨੇ। ਤੁਸੀਂ ਕਿਹਾ ਕਿ ਮੈਨੂੰ ਜਾਂਚ ਹੋਣੀ ਚਾਹੀਦੀ, ਮੈਂ ਜਾਂਚ ਕਰਾਵਾਂਗਾ ਪ੍ਰਿਅੰਕਾ ਗਾਂਧੀ ਦੇ ਕਿ ਮੈਨੂੰ ਕਿਉਂ ਭੇਜਿਆ। ਕਰਾਓ ਜਾਂਚ, ਉਹ ਕੀ ਲੱਗਦੀ ਹੈ ਕਿਸੇ ਦੀ? ਜੇ ਉਹਨੇ ਭੇਜਿਆ ਤੁਹਾਨੂੰ ਗਲਤ ਤਰੀਕੇ ਨਾਲ ਤਾਂ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।